ਕਿਉਂ ਮਨਾਈ ਜਾਂਦੀ ਹੈ ਵਿਸਾਖੀ, ਕੀ ਸੋਚ ਕੇ ਆਏ ਹੋ?
ਆ ਬੰਦਾ ਲੈ ਕੇ ਸਾਡੇ ਨਾ ਗੱਲ।
ਤੂੰ ਬੋਲ।
ਖਾਸ ਹਜੇ ਮੈਨੂੰ ਪਤਾ ਨਹੀਂ, ਉਹ ਕੋਈ ਕਹਿ ਨਹੀਂ ਸਕਦੇ ਜੀ, ਮੈਨੂੰ ਪਤਾ ਨਹੀਂ।
ਵਿਸਾਖੀ ਵੀਰੇ।
ਇਹਨਾਂ ਤੋਂ ਪੁੱਛ ਲੈ ਬਾਈ ਯਾਰ, ਅੱਕੇ ਪਏ ਆ।
ਅੱਜ ਵਾਲੇ ਦਿਨ ਵਿਸਾਖੀ ਕਿਉਂ ਮਨਾਈ ਜਾਂਦੀ ਆ, ਇਹ ਤਾਂ ਨਹੀਂ ਪਤਾ ਯਾਰ ਵੱਡੇ ਭਾਈ।
ਉਹ ਪਤਾ ਨਹੀਂ ਕਾਹਤੋਂ ਮਨਾਉਂਦੇ ਆ।
ਵਿਸਾਖੀ ਤੂੰ ਦੱਸ ਦੇ ਓਏ।
ਬਾਈ ਮੈਨੂੰ ਤਾਂ ਆਪ ਨਹੀਂ ਪਤਾ ਯਾਰ, ਬਸ ਨਜ਼ਾਰਾ ਹੀ ਆ ਜਾਂਦਾ।
ਨਹੀਂ, ਕਿਉਂ ਮਨਾਈ ਜਾਂਦੀ ਹੈ?
ਬਾ ਬਾਹਲਾ ਨਜ਼ਾਰਾ ਆਉਂਦਾ ਬਈ। ਮੈਂ ਨਹੀਂ ਦੱਸਦਾ ਬਈ।
ਵਿਸਾਖੀ ਕਿਉਂ ਮਨਾਈ ਜਾਂਦੀ ਹੈ?
ਪਤਾ ਨਹੀਂ ਯਾਰ, ਸਹੁੰ ਲੱਗੇ ਯਾਰ, ਸੱਚੀ ਸਹੁੰ ਲੱਗੇ, ਮਾਤਾ ਦੀ ਸਹੁੰ ਯਾਰ, ਮੈਨੂੰ ਪਤਾ ਹੀ ਨਹੀਂ।
ਸਿੱਖਾਂ ਦਾ ਇਤਿਹਾਸ ਕੀ ਸੀ? ਸਿੱਖਾਂ ਦਾ ਇਤਿਹਾਸ।
Press the bell icon and never miss a video from newsnumber.com.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਪਾਲ ਸਿੰਘ ਬਰਾੜ, newsnumber ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤਖਤ shri damdma sahib ਤੇ ਪਹੁੰਚ ਚੁੱਕੇ ਹਾਂ। ਵਿਸਾਖੀ ਦਾ ਦਿਹਾੜਾ ਹੈ, ਤੁਸੀਂ ਮੇਰੇ ਪਿੱਛੇ ਭੀੜ ਦੇਖ ਸਕਦੇ ਹੋ। ਇਸ ਮੇਲੇ ਦੇ ਵਿੱਚ ਤਖਤ shri damdma sahib ਤੇ ਨਤਮਸਤਕ ਹੋਣ ਦੇ ਲਈ ਕਿੰਨੇ ਲੋਕ ਬੜੇ ਸ਼ਰਧਾ ਦੇ ਨਾਲ ਆਏ ਹੋਏ ਨੇ। ਪਰ ਹਮੇਸ਼ਾ ਇਹ ਦੇਖਿਆ ਜਾਂਦਾ ਹੈ, ਇਹ ਸਵਾਲ ਉੱਠਦੇ ਨੇ ਕਿ ਮੇਲਿਆਂ ਦੇ ਵਿੱਚ ਸਿਰਫ ਭੀੜ ਹੁੰਦੀ ਹੈ, ਸ਼ਰਧਾ ਬਹੁਤ ਘੱਟ ਹੁੰਦੀ ਹੈ। ਉਹ ਅੱਜ ਅਸੀਂ ਇਸ ਚੀਜ਼ ਨੂੰ ਚੈੱਕ ਕਰ ਲੈਂਦੇ ਹਾਂ, ਨੌਜਵਾਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕਿੰਨੇ ਕੁ ਨੌਜਵਾਨਾਂ ਨੂੰ ਵਿਸਾਖੀ ਦਾ ਇਤਿਹਾਸ ਪਤਾ ਹੈ, ਕਿੰਨੇ ਕੁ ਨੌਜਵਾਨਾਂ ਨੂੰ ਇਹ ਪਤਾ ਹੈ ਕਿ ਵਿਸਾਖੀ ਪੰਜਾਬੀ ਮਨਾਉਂਦੇ ਕਿਉਂ ਨੇ। ਵਿਸਾਖੀ ਦੇ ਮੇਲੇ ਦਾ ਕੀ ਇਤਿਹਾਸ ਹੈ?
ਇਤਿਹਾਸ ਹੈ ਜੀ, ਗੁਰੂਆਂ ਪੀਰਾਂ ਦੀ ਨਮਸਕਾਰ ਕਰਨ ਆਉਂਦੇ ਆ ਜੀ।
ਨਹੀਂ, ਅੱਜ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਨੇ ਖਾਸ ਕੀ ਕੀਤਾ ਜੀ?
ਖਾਸ ਹਜੇ ਮੈਨੂੰ ਪਤਾ ਨਹੀਂ।
ਨਹੀਂ, ਤੁਸੀਂ ਬਾਣਾ ਪਾਇਆ, ਤੁਹਾਡੇ ਤੋਂ ਲੋਕ ਪੁੱਛ ਲੈਂਦੇ ਆਮ ਤੌਰ ਤੇ ਲੋਕ ਤੁਹਾਡੇ ਤੋਂ ਪੁੱਛ ਲੈਂਦੇ ਵੀ ਅੱਜ ਵਾਲੇ ਦਿਨ ਹੋਇਆ ਕੀ ਸੀ?
ਉਹ ਕੋਈ ਕਹਿ ਨਹੀਂ ਸਕਦੇ ਜੀ, ਮੈਨੂੰ ਪਤਾ ਨਹੀਂ।
ਅੱਜ ਵਾਲੇ ਦਿਨ ਜੀ 1699 ਨੂੰ ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰੇ ਸਾਜ ਕੇ ਅੰਮ੍ਰਿਤ ਛਕਾਇਆ ਸੀਗਾ ਜੀ।
ਵਿਸਾਖੀ ਇਸ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ, ਇਸ ਕਰਕੇ ਵਿਸਾਖੀ ਮਨਾਈ ਜਾਂਦੀ ਹੈ ਜੀ।
ਕਿੱਥੇ ਕਿੱਥੇ ਕੀਤੀ ਸੀ?
ਇਹ shri damdma sahib ਕੀਤੀ ਸੀ ਜੀ।
shri anadpur sahib.
ਅਨੰਦਪੁਰ ਸਾਹਿਬ ਜੀ।
ਮੇਲੇ ਤੇ ਆਏ ਹੋ ਜੀ?
ਹਾਂਜੀ ਵੀਰ ਜੀ।
ਵਿਸਾਖੀ ਦਾ ਮੇਲਾ ਹੈ?
ਹਾਂਜੀ ਵੀਰ ਜੀ।
ਕਿਉਂ ਮਨਾਈ ਜਾਂਦੀ ਵਿਸਾਖੀ?
ਵਿਸਾਖੀ ਵੀਰੇ।
ਮੇਲੇ ਤੇ ਆਉਣ ਵਾਲੀ ਹੈ ਸਾਨੂੰ ਤਾਂ।
ਸਹੀ ਗੱਲ ਸਾਂ।
ਪਤਾ ਐਂ ਲੱਗਦਾ ਵੀ ਪਤਾ ਹੋਣਾ ਚਾਹੀਦਾ ਇਤਿਹਾਸ, ਪਤਾ ਤਾਂ ਹੋਣਾ ਚਾਹੀਦਾ।
ਹੋਣਾ ਤਾਂ ਚਾਹੀਦਾ।
ਅਫਸੋਸ ਹੈ ਤੁਹਾਨੂੰ ਆਪਣੀ ਗਲਤੀ ਦਾ?
ਹਾਂ ਹਾਂ।
ਅੱਗੇ ਤੋਂ ਪਤਾ ਕਰੋਗੇ?
ਹਾਂਜੀ, ਪਤਾ ਕਰਾਂਗੇ।
ਅੱਜ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਹੋਈ ਸੀ, ਠੀਕ ਹੈ?
11ਵਾਂ ਗੁਰੂ ਤਾਂ ਬਣਾਇਆ ਦੱਸਿਆ ਗਿਆ ਹੈ, ਗੁਰੂ ਗੋਬਿੰਦ ਸਿੰਘ ਨੇ 11ਵੇਂ ਗੁਰੂ ਦੀ ਪਦਵੀ ਦਿੱਤੀ ਸੀਗੀ ਗੁਰੂ ਗ੍ਰੰਥ ਸਾਹਿਬ ਨੂੰ।
ਉਹੀ ਕਣਕ ਵੇਚ ਵੜ ਕੇ ਜੱਟ ਵਿਹਲੇ ਹੋਏ ਹੁੰਦੇ, ਖੁਸ਼ੀ ਦਾ ਤਿਉਹਾਰ ਚਾਹੀਦਾ ਮਨਾਉਣ ਨੂੰ ਇੱਕ, ਉਹ ਬਣਿਆ ਸੀ ਪਹਿਲਾਂ ਤਰੀਕ ਚੱਲੀ ਆਉਂਦੀ ਉਹ ਤਾਂ। ਉਹ ਤੋਂ ਬਾਅਦ ਇਸੇ ਦਿਨ ਹੀ ਫਿਰ ਵਿਸਾਖ ਖਾਲਸਾ ਪੰਥ ਦੀ ਸਥਾਪਨਾ ਹੋਈ ਸੀਗੀ।
ਇਹਨਾਂ ਤੋਂ ਪੁੱਛ ਲੈ ਬਾਈ ਯਾਰ, ਅੱਕੇ ਪਏ ਆ।
ਕਣਕ ਪੱਕਣ ਦੀ ਖੁਸ਼ੀ 'ਚ।
ਗੁਰੂਆਂ ਦੇ ਪ੍ਰਤੀ ਕੀ ਇਤਿਹਾਸ ਹੈ?
ਗੁਰੂਆਂ ਦੇ ਪ੍ਰਤੀ ਵੀ ਇਸ ਦਿਨ ਉਹ ਖਾਲਸਾ ਪੰਥ ਦੀ ਸਰਜਣਾ ਹੋਈ ਸੀਗੀ।
ਖਾਲਸਾ ਪੰਥ ਸਾਜਿਆ ਗਿਆ ਹੈ, ਬੀੜ ਲਿਖੀ ਗਈ ਹੈ ਮਹਾਰਾਜ ਦੀ, ਸਾਰੀਆਂ ਪੰਜੇ ਬੀੜਾਂ ਮਤਲਬ ਇੱਥੇ ਆ ਕੇ ਪੂਰਾ ਹੋਇਆ ਖਾਲਸਾ, ਪੂਰੀ ਬੀੜ ਇੱਥੇ ਆ ਕੇ ਪੂਰੀ ਹੋਈ ਹੈ ਇੱਥੇ ਮਹਾਰਾਜ ਦੀ, ਤੇ ਤਾਂ ਹੀ ਦੁਨੀਆ ਆਉਂਦੀ ਹੈ, ਸ਼ਰਧਾ ਨਾਲ ਭਾਵਨਾ ਨਾਲ ਮਨਾਇਆ ਜਾਂਦਾ ਹੈ।
ਕਿਉਂ ਮਨਾਈ ਜਾਂਦੀ ਹੈ ਵਿਸਾਖੀ, ਕੀ ਸੋਚ ਕੇ ਆਏ ਹੋ?
ਆ ਬੰਦਾ ਲੈ ਕੇ ਸਾਡੇ ਨਾ ਗੱਲ।
ਤੂੰ ਬੋਲ।
ਤੁਹਾਨੂੰ ਵਿਸਾਖੀ ਦਾ ਨਹੀਂ ਪਤਾ ਜੀ?
ਨਹੀਂ।
ਵਿਸਾਖੀ ਐਂ ਤਾਂ ਪਤਾ ਨਹੀਂ ਭਰਾਵਾ ਕਿਉਂ ਮਨਾਈ ਜਾਂਦੀ ਹੈ।
ਨਹੀਂ, ਸਿੱਖਾਂ ਦਾ ਕੀ ਇਤਿਹਾਸ ਹੈ, ਕਿਉਂ, ਕੀ ਸੋਚ ਕੇ ਆਏ ਹੋ?
ਸੋਚ ਕੇ ਤਾਂ ਕੀ ਆਏ ਆ, ਬਸ ਆਪਦੀ ਸ਼ਰਧਾ ਅਨੁਸਾਰ ਮੱਥਾ ਟੇਕਣਾ।
ਮੱਥਾ ਟੇਕਣਾ ਹੈ।
ਬਹੁਤ ਵਧੀਆ, ਬਹੁਤ ਵਧੀਆ। ਆਪ ਗੁਰੂਆਂ ਪੀਰਾਂ ਦੀ ਧਰਤੀ ਤੇ ਜਾਣਾ ਬਹੁਤ ਜ਼ਰੂਰੀ ਹੈ, ਪਰ ਸਾਨੂੰ ਇਤਿਹਾਸ ਪਤਾ ਹੋਣਾ ਬਹੁਤ ਜ਼ਰੂਰੀ ਹੈ। ਕਿ ਤੁਹਾਨੂੰ ਪਤਾ ਵੀ ਅੱਜ ਵਾਲੇ ਦਿਨ ਵਿਸਾਖੀ ਕਿਉਂ ਮਨਾਈ ਜਾਂਦੀ ਹੈ?
ਅੱਜ ਵਾਲੇ ਦਿਨ ਵਿਸਾਖੀ ਕਿਉਂ ਮਨਾਈ ਜਾਂਦੀ ਆ? ਇਹ ਤਾਂ ਨਹੀਂ ਪਤਾ ਯਾਰ ਵੱਡੇ ਭਾਈ।
ਇਹ ਖਾਲਸੇ ਦਾ ਸਾਜਨਾ ਦਿਵਸ ਹੈ ਜੀ।
ਉਹ ਪਤਾ ਨਹੀਂ ਕਾਹਤੋਂ ਮਨਾਉਂਦੇ ਆ।
ਵਿਸਾਖੀ ਖਾਲਸੇ ਦਾ ਸਾਜਨਾ ਦਿਵਸ ਅੱਜ ਇਸ ਕਰਕੇ ਮਨਾਈ ਜਾਂਦੀ ਹੈ। 1699 ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ ਖਾਲਸਾ ਸਾਜਿਆ ਸੀਗਾ।
ਵਿਸਾਖੀ ਕਿਉਂ ਮਨਾਈ ਜਾਂਦੀ ਹੈ?
ਪਤਾ ਨਹੀਂ ਯਾਰ, ਸਹੁੰ ਲੱਗੇ ਯਾਰ, ਸੱਚੀ ਸਹੁੰ ਲੱਗੇ, ਮਾਤਾ ਦੀ ਸਹੁੰ ਯਾਰ, ਮੈਨੂੰ ਪਤਾ ਹੀ
ਬਹੁਤ ਸਿਰਾ, ਬਹੁਤ ਸੋਹਣੀ ਹੈ ਚਾਚਾ ਜੀ ਵਿਸਾਖੀ। ਤਾਂ ਬੜੀ ਧੂਮ-ਧਾਮ ਮਨਾਉਂਦੇ ਆ ਕਣਕ ਦੀ ਵਾਢੀ ਕਰਕੇ।
ਪੂਰੀ ਸਿਰਾ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਖਾਲਸਾ ਪੰਥ ਦੀ ਸਥਾਪਨਾ ਕਰਕੇ।
ਵਿਸਾਖੀ ਦਾ ਕੀ ਇਤਿਹਾਸ ਹੈ ਜੀ?
ਵਿਸਾਖੀ ਦਾ ਜੀ ਖਾਲਸੇ ਦਾ ਜਨਮ ਦਿਨ ਹੋਇਆ ਹੈਗਾ ਅੱਜ ਦੇ ਦਿਨ।
ਇਤਿਹਾਸ ਪਤਾ ਨਹੀਂ ਹੈ ਮੈਨੂੰ।
ਵਿਸਾਖੀ ਦਾ ਇਤਿਹਾਸ ਇਹ ਵਾਢੀ ਲਈ ਉਹ ਹੈ ਕਿਸਾਨ ਇਸ ਦਿਨ।
ਸਿੱਖਾਂ ਦਾ ਕੀ ਇਤਿਹਾਸ ਅੱਜ ਵਾਲੇ ਦਿਨ ਕੀ ਹੋਇਆ?
ਸਿੱਖਾਂ ਦਾ ਖਾਲਸਾ ਪੰਥ ਸਾਜਿਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੇ। ਤੇ ਇੱਕ ਇਸ ਦਿਨ ਇੱਕ ਦੁੱਖ ਦੀ ਗੱਲ ਇਹ ਹੈ ਵੀ ਜਲਿਆਂਵਾਲਾ ਬਾਗ ਤੇ ਖੂਨੀ ਸਾਕਾ ਹੋਇਆ ਸੀਗਾ 14 ਅਪ੍ਰੈਲ 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ 'ਚ ਖੂਨੀ ਸਾਕਾ ਹੋਇਆਗਾ।
ਵਿਸਾਖੀ ਦੇ ਵਿੱਚ ਤੇ ਅੰਮ੍ਰਿਤ ਛਕਾਇਆ ਸੀਗਾ ਪੰਜਾਂ ਪਿਆਰਿਆਂ ਨੂੰ, ਪੰਜਾਂ ਪਿਆਰਿਆਂ ਨੂੰ ਸਾਜ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਤੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀਗੀ ਅਨੰਦਪੁਰ ਸਾਹਿਬ ਦੇ ਵਿੱਚ।
ਵਿਸਾਖੀ ਕਿਉਂ ਮਨਾਈ ਜਾਂਦੀ ਹੈ?
ਹਾਂਜੀ।
ਅੱਜ ਵਾਲੇ ਦਿਨ ਕੀ ਹੋਇਆ ਸੀ, ਵਿਸਾਖੀ ਕਿਉਂ ਮਨਾਈ ਜਾਂਦੀ?
ਵਿਸਾਖੀ ਤੂੰ ਦੱਸ ਦੇ
ਬਾਈ, ਮੈਨੂੰ ਤਾਂ ਆਪ ਨਹੀਂ ਪਤਾ ਯਾਰ। ਖਾਲਸਾ ਪੰਥ ਦੀ ਸਾਜਨਾ ਕੀਤੀ ਗਈ ਸੀ 1699 ਨੂੰ ਈਸਵੀ 'ਚ ਗੁਰੂ ਗੋਬਿੰਦ ਸਿੰਘ ਜੀ ਨੇ।
ਵਿਸਾਖੀ ਵਾਲੇ ਦਿਨ ਖਾਲਸਾ ਜੀ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ।
ਵਿਸਾਖੀ ਇੱਕ ਦਾ ਵੀ ਹਾੜੀ ਦਾ ਕਰਕੇ ਕਿਸਾਨਾਂ ਲਈ ਹਾੜੀ ਦੀ ਮਹੱਤਤਾ ਆਉਂਦੀ ਹੈ, ਇਸ ਦਿਨ ਫਸਲਾਂ ਪੱਕ ਜਾਂਦੇ।
ਇਹ ਸਿੱਖਾਂ ਦਾ ਇਤਿਹਾਸ ਇਹ ਆ ਜੀ, ਇੱਥੇ ਪੰਜੇ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੇ। ਹੈ ਜੀ, ਭਾਈ ਡੱਲੇ ਨੂੰ ਵੀ ਦੱਸਿਆ ਸੀ, ਡੱਲਾ ਸਾਹਿਬ ਨੇ ਕਿਹਾ ਸੀ, ਕਹਿੰਦਾ ਪਾਤਸ਼ਾਹ ਤੂੰ ਗਰੀਬਾਂ ਨੂੰ ਅੰਮ੍ਰਿਤ ਛਕਾਤਾ, ਸਾਨੂੰ ਛਕਾ ਦਿੰਦਾ। ਤੇ ਇਹਦਾ ਗਰੀਬ ਲੋਕ ਆ, ਉਹ ਕਹਿੰਦਾ ਮੈਨੂੰ ਸਰਮਾਏਦਾਰਾਂ ਦੀ ਲੋੜ ਨਹੀਂ, ਮੈਨੂੰ ਗਰੀਬਾਂ ਦੀ ਲੋੜ ਆ। ਹਾਂਜੀ, ਤੇ ਜਦੋਂ ਵਿਪਤਾ ਪੈ ਗਈ ਤੇ ਡੱਲਾ ਆਇਆ ਨਹੀਂ। ਹਾਂਜੀ, ਗੁਰੂ ਸਾਹਿਬ ਨੇ ਫਿਰ ਅੰਤੀ ਤੇ ਵੀਰ ਸਿੰਘ ਨੂੰ ਸੱਦਿਆ, ਉਹਨਾਂ ਨੇ ਸਮਾਪਤੀ ਕੀਤੀ। ਬੜੇ ਸ਼ੌਂਕ ਦੇ ਨਾਲ ਮਨਾਈ ਜਾਂਦੀ ਆ, ਸਿੱਖਾਂ ਦਾ ਇਤਿਹਾਸ ਵੱਖਰਾ।
ਮੈਨੂੰ ਤਾਂ ਆਪ ਨਹੀਂ ਪਤਾ ਭਰਾਵਾ।
ਬਾਬਾ ਜੀ, ਇਤਿਹਾਸ ਤਾਂ ਪਹਿਲੇ ਤੇ ਮੁੱਢ ਦੀ ਤੁਰਿਆ ਆਉਂਦਾ ਗਾ ਇਹ।
ਹਾਂਜੀ,
ਮੁੱਢ ਦੀ ਤੁਰਿਆ ਆਉਂਦਾ ਬਾਬਾ ਜੀ ਇਤਿਹਾਸ ਤਾਂ।
ਨਹੀਂ ਨਹੀਂ, ਕੀ ਇਤਿਹਾਸ ਹੈ ਕਿ ਗੁਰੂ ਗੋਬਿੰਦ ਸਿੰਘ ਨੇ ਅੱਜ ਦੇ ਦਿਨ ਕਿਵੇਂ ਜੁੜੀ ਆ?
ਗੁਰੂ ਗੋਬਿੰਦ ਸਿੰਘ ਜੀ ਨੂੰ ਸਿੱਖੀ।
ਗੁਰੂ ਗੋਬਿੰਦ ਸਿੰਘ ਦੇ ਨਾਲ ਨਹੀਂ ਵਿਸਾਖੀ?
ਹਾਂਜੀ।
ਕੀ ਕੀਤਾ ਸੀ ਗੁਰੂ ਗੋਬਿੰਦ ਸਿੰਘ ਨੇ ਅੱਜ ਜੋ ਵਿਸਾਖੀ ਮਨਾਈ ਜਾਂਦੀ ਹੈ?
ਅੰਮ੍ਰਿਤ ਛਕਾਇਆ ਸੀ ਬਾਟਾ।
ਵਿਸਾਖੀ ਖਾਲਸਾ ਪੰਥ ਸਾਜਿਆ ਸੀ।
ਕਿੱਥੇ ਸਾਜਿਆ ਸੀਗਾ?
ਅਨੰਦਪੁਰ ਸਾਹਿਬ।
ਵਿਸਾਖੀ ਦਿਨ ਜੀ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ। ਗੁਰੂ ਗੋਬਿੰਦ ਸਿੰਘ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ, ਸਿੱਖਾਂ ਨੂੰ ਇੱਕ ਵੱਖਰੀ ਪਛਾਣ ਦਿੱਤੀ ਸੀ।
ਦਮਦਮਾ ਸਾਹਿਬ ਦਾ ਸਾਡੇ ਦਸਾਂ ਗੁਰੂਆਂ ਦੇ ਵਿੱਚ ਕਿਸ ਗੁਰੂ ਨਾਲ ਸਭ ਤੋਂ ਵੱਧ ਇਤਿਹਾਸ ਜੁੜਿਆ ਹੋਇਆ?
ਗੁਰੂ ਗੋਬਿੰਦ ਸਿੰਘ ਜੀ ਨਾਲ ਜੀ, ਉਹਨਾਂ ਨੇ ਆਪਣਾ ਕਮਰ ਕਸਾ ਇੱਥੇ ਖੋਲ੍ਹਿਆ ਸੀ, ਤਾਂ ਇਸ ਤਖਤ ਦਾ ਨਾਮ ਦਮਦਮਾ ਸਾਹਿਬ ਪਿਆ ਜੀ।
ਕਿਉਂ ਮਨਾਈ ਜਾਂਦੀ vaisakhi?
सर, हम तो राजस्थान से आए देखने के लिए।
राजस्थान से देखने के लिए आए हैं?
भरतपुर से।
क्या किसने बताया भी talwandi sabo में vaisakhi है?
ये सर, हम रिफाइनरी में काम करते हैं, थोड़ा हम घूमने के लिए आ गए, मेला देखने के लिए।
अच्छा लगा यहाँ पे सिखों का मेला देख?
बहुत अच्छा लगा है, बहुत लोग बाग बहुत अच्छी।
आप माथा टेका है आप?
हाँ जी, देख के आए हैं।
ਸਰ, ਖਾਲਸਾ ਪੰਥ ਸਾਜਿਆ ਸੀਗਾ ਜੀ 1699 ਨੂੰ।
1699 ਚ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਥਾਪਨਾ ਕੀਤੀ। ਠੀਕ ਹੈ ਜੀ।
ਇਸ ਕਰਕੇ ਮਨਾਈ ਕਿੱਥੇ ਕੀਤੀ ਸੀ ਸਥਾਪਨਾ?
ਇਸ ਕਰਕੇ ਮਨਾਈ ਜਾਂਦੀ। ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ।
ਪਤਾ ਹੀ ਨਹੀਂ ਸਾਨੂੰ ਇੰਨਾ।
ਕਿਉਂ ਆਏ ਹੋ ਫਿਰ ਇੱਥੇ?
ਦੱਸ ਕਾ ਮਾੜਾ ਜਿਹਾ। ਹਾਂ, ਉਹ ਦੱਸ ਦੇ।
ਵਿਸਾਖੀ ਮੰਨ ਕੇ ਚੱਲੇ ਵੀ ਆਪਣੇ ਗੁਰੂ ਸਾਹਿਬ, ਆਪਣੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਬਾਈ ਡੱਲੇ ਜੀ ਦੀ ਆਪਣੇ ਵੀ ਜਦੋਂ ਆਪਣੇ ਗੁਰੂ ਗੋਬਿੰਦ ਸਿੰਘ ਜੀ ਆਏ ਸੀ, ਚਰਨ ਪਾਏ ਸੀ ਇੱਥੇ, ਤੇ ਆਪਣੇ ਸਾਰਾ ਪ੍ਰੂਫ ਇੱਥੇ ਪਿਆ ਵੀ ਹੈ ਆਪਣੇ ਬਾਈ ਡੱਲੇ ਜੀ ਦੇ ਘਰੇ।
ਇਹਨਾਂ ਸਿਆਣੇ ਬੰਦਿਆਂ ਨੂੰ ਪੁੱਛ।
ਤੁਸੀਂ ਕੀ ਕਰਨ ਆਏ ਹੋ ਫਿਰ?
ਅਸੀਂ ਤਾਂ ਮੇਲਾ ਦੇਖਣ ਆਏ ਆ।
ਮੱਥਾ ਟੇਕਣ ਨਹੀਂ ਆਏ?
ਟੇਕ ਆਏ ਅਸੀਂ ਤਾਂ।
ਹੁਣ ਇਸ ਤੋਂ ਬਾਅਦ?
ਜਾਂਦੇ ਬਸ ਪਿੰਡ, ਵਿਹਲੇ ਹੁਣ।
ਵਿਸਾਖੀ ਕਿਉਂ ਮਨਾਈ ਜਾਂਦੀ ਫਿਰ?
ਬਈ ਅਸੀਂ ਤਾਂ ਨਹੀਂ ਬੋਲ ਸਕਦੇ।
ਵਿਸਾਖੀ ਕਿਉਂ ਮਨਾਈ ਜਾਂਦੀ?
ਬਈ ਖਾਲਸਾ ਪੰਥ ਦੀ ਸਾਜਨਾ ਹੋਈ ਸੀਗੀ ਉਹਦੇ, ਮੰਨ ਲਾ ਗੁਰੂ ਕੇ ਸਿੰਘ ਸਜਾਏ ਸੀਗੇ, ਉਹਦਾ ਕਰਕੇ।
ਵਿਸਾਖੀ ਕਿਉਂ ਮਨਾਈ ਜਾਂਦੀ?
ਬਹੁਤ ਵਧੀਆ ਧੂਮਧਾਮ ਨਾਲ ਮਨਾਈ ਜਾਂਦੀ ਜੀ।
ਵਿਸਾਖੀ ਕਿਉਂ ਮਨਾਈ ਜਾਂਦੀ?
ਇਹ ਗੁਰੂ ਜੀ ਨੇ ਜੀ ਇਸ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਸੀਗੀ।
ਕਿੱਥੇ ਕੀਤੀ ਸੀ?
ਅਨੰਦਪੁਰ ਸਾਹਿਬ ਵਿਖੇ ਜੀ।
ਵਿਸਾਖੀ ਕਿਉਂ ਮਨਾਈ ਜਾਂਦੀ ਹੈ?
ਤੁਸੀਂ ਇਹਨਾਂ ਨੂੰ ਪੁੱਛ ਲਓ ਜੀ।
ਵਿਸਾਖੀ ਕਿਉਂ ਮਨਾਈ ਜਾਂਦੀ ਹੈ ਜੀ?
ਬਾਈ ਯਾਰ, ਵਿਸਾਖੀ ਦਾ ਕਣਕਾਂ ਆ ਗਈਆਂ ਬਸ ਨੇੜੇ ਉੱਤੇ।
ਇਹ ਵੀ ਇੱਕ ਵਧੀਆ ਕਾਰਨ ਹੈ।
ਹਾਂਜੀ।
ਸਿੱਖਾਂ ਦਾ ਕੀ ਇਤਿਹਾਸ ਹੈ ਵਿਸਾਖੀ ਵਾਲੇ ਦਿਨ? ਗੁਰੂ ਗੋਬਿੰਦ ਸਿੰਘ ਨੇ ਅੱਜ ਵਾਲੇ ਦਿਨ ਕੀ ਗੁਰੂ ਗੋਬਿੰਦ ਸਿੰਘ ਨੇ ਅੱਜ ਵਾਲੇ ਦਿਨ ਕਿਹੋ ਜਿਹਾ ਕੋਈ ਕੀ ਕਾਰਜ ਕੀਤਾ ਸੀ ਜੋ ਜਿਸ ਦੀ ਖੁਸ਼ੀ 'ਚ ਵਿਸਾਖੀ ਮਨਾਈ ਜਾਂਦੀ?
ਆਪਾਂ ਤਾਂ ਪਹਿਲੀ ਵਾਰ ਆਏ ਆ ਵੀਰ ਮੇਰਿਆ, ਸੁਣਦੇ ਸੀਗੇ, ਅੱਜ ਵੇਖ ਲਏ। ਖਾਲਸੇ ਦੀ ਸਾਜਨਾ ਕੀਤੀ ਹੈ, ਇਸ ਕਰਕੇ ਲੋਕ ਇੱਥੇ ਖੁਸ਼ੀ ਨਾਲ ਆਉਂਦੇ ਐ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਕਲਾਸ ਤਾਂ ਕਿਹੜੀ ਚ ਪੜ੍ਹਦੇ ਆ, ਵਿਹਲੇ ਆ।
ਕਦੇ ਨਹੀਂ ਗਏ ਸਕੂਲ?
ਗਏ ਆ ਤਾਂ।
ਫਿਰ ਕੀ ਕੀਤਾ ਸਕੂਲ 'ਚ? ਕਦੇ ਇਹ ਨਹੀਂ ਪੜਾਇਆ ਵੀ ਵਿਸਾਖੀ ਕਿਉਂ ਮਨਾਈ ਜਾਂਦੀ ਹੈ?
ਐਂ ਤਾਂ ਨਹੀਂ ਪੜਾਇਆ ਇੰਨਾ ਤਾਂ ਜਾ ਜੇ ਧੀਣੀ ਐਨੇ ਤਾਂ ਮੈਂ।
ਵਿਸਾਖੀ ਇਸ ਲਈ ਮਨਾਈ ਜਾਂਦੀ ਹੈ ਕਿਉਂਕਿ ਇਸ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ।
ਪਤਾ ਨਹੀਂ।
ਕੀ ਗੁਰੂ ਗੋਬਿੰਦ ਸਿੰਘ ਦਾ ਕੀ ਇਤਿਹਾਸ ਅੱਜ ਵਾਲੇ ਦਿਨ ਕਿਉਂ ਮਨਾਈ ਜਾਂਦੀ? ਪੜ੍ਹਿਆ ਨਹੀਂ ਤੁਸੀਂ ਕਦੇ?
ਨਹੀਂ, ਦੱਸਿਆ ਸੀ, ਅੱਜ ਵੀ ਭੁੱਲ ਗਿਆ ਹੁਣ।
ਹੈ ਜੀ।
ਖਾਲਸਾ ਸਥਾਪਨਾ ਦੇ ਸੰਬੰਧ।
1999।
ਵਾਲੇ ਦਿਨ ਕਿੰਨਾ?
1900 ਆ 1699 ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਵਾਲੇ ਦਿਨ ਇਹ 1699 ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਸੀ, ਇਸ ਕਰਕੇ ਵਿਸਾਖੀ ਮਨਾਈ ਜਾਂਦੀ ਹੈ। ਇਸ ਦਿਨ ਖਾਲਸਾ ਸਾਜਨਾ ਦਿਵਸ ਸਾਜਿਆ ਸੀ।
ਵਿਸਾਖੀ 1699 ਵਿੱਚ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀਗੀ।
ਵਿਸਾਖੀ ਸਾਹਿਬਜ਼ਾਦੇ ਵੀ ਜਿਹੜੇ ਵੀ ਮੁਗਲਾਂ ਵਾਸਤੇ ਲੜੇ ਸੀਗੇ, ਆਪਣੇ ਵਾਸਤੇ ਆਜ਼ਾਦੀ ਦਿਲਾਈ ਸੀ ਅੰਗਰੇਜ਼ਾਂ ਤੋਂ, ਹਨਾ, ਇਹਨਾਂ ਵਾਸਤੇ ਵਿਸਾਖੀ ਮਨਾਈ ਜਾਂਦੀ ਹੈ।
ਬਸ ਨਜ਼ਾਰਾ ਹੀ ਆ ਜਾਂਦਾ।
ਨਹੀਂ, ਕਿਉਂ ਮਨਾਈ ਜਾਂਦੀ ਹੈ?
ਬਾਹਲਾ ਨਜ਼ਾਰਾ ਆਉਂਦਾ ਬਈ। ਮੈਂ ਨਹੀਂ ਦੱਸਦਾ ਬਈ।
ਵਿਸਾਖੀ ਸ਼੍ਰੀ ਗੁਰੂ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਦਾ ਸਥਾਪਨਾ ਦਿਵਸ ਕੀਤਾ ਸੀਗਾ ਜੀ ਉੱਥੇ।
ਕਿੱਥੇ ਕੀਤਾ ਸੀ?
ਆਪਣਾ ਅਨੰਦਪੁਰ ਸਾਹਿਬ ਜੀ।
ਬਹੁਤ ਸਾਰੇ ਨੌਜਵਾਨਾਂ ਨੂੰ ਇਹ ਨਹੀਂ ਪਤਾ ਵਿਸਾਖੀ ਮਨਾਈ ਕਿਉਂ ਜਾਂਦੀ ਹੈ। ਅੱਜ ਦੇ ਦਿਨ ਦਾ ਕੀ ਇਤਿਹਾਸ ਹੈ?
ਇਹ ਜੀ ਜੋ ਵਿਸਾਖੀ ਵਾਲਾ ਦਿਨ ਸੀ, ਵਿਸਾਖੀ ਵਾਲੇ ਦਿਨ ਤੇ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਤਿਆਰ ਕੀਤਾ ਸੀਗਾ। ਵਿਸਾਖੀ ਇਸ ਤਿਉਹਾਰ ਮਨਾਇਆ ਜਾਂਦਾ, ਇਸ ਕਰਕੇ ਸਾਰੇ ਜਿਹੜੇ ਗੁਰੂ ਦੇ ਸਿੱਖ ਹੈ, ਮਹਾਰਾਜ ਗੁਰੂ ਗੋਬਿੰਦ ਸਿੰਘ ਇੱਥੇ ਬਹੁਤ ਚਿਰ ਉਹਨਾਂ ਨੇ ਇੱਥੇ ਪੜਾਅ ਕੀਤਾ ਸੀਗਾ, ਇੱਥੇ ਰਹੇ ਸੀਗੇ। ਇਹਦੇ ਕਰਕੇ ਉਸ ਦਾ ਪੁਰਾਤਨ ਤਿਉਹਾਰ ਬਣਿਆ ਹੋਇਆ ਇਹ, ਉਸ ਦਿਨ ਤੋਂ ਮਨਾਉਂਦੇ ਆਏ ਆ।
ਵਿਸਾਖੀ ਦਾ ਦਿਹਾੜਾ, ਇਸ ਦਿਨ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ।
ਵਿਸਾਖੀ ਇਹ ਜੀ ਕਣਕ ਪੱਕਣ ਦੀ ਖੁਸ਼ੀ ਵਿੱਚ ਮਨਾਈ ਜਾਂਦੀ ਹੈ।
ਸਹੀ ਗੱਲ ਹੈ। ਇੱਥੇ ਸਿੱਖਾਂ ਦਾ ਕੀ ਇਤਿਹਾਸ ਹੈ ਇਹਦੇ ਨਾਲ?
ਇਹ ਤੋਂ ਬਹੁਤ ਕੁਝ ਸਿੱਖ ਸਕਦੇ ਆਪਾਂ ਜੀ।
ਅੱਜ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਨੇ ਇਹੋ ਜਿਹਾ ਕੀ ਕਾਰਜ ਕੀਤਾ ਸੀ ਜਿਸ ਦੀ ਖੁਸ਼ੀ 'ਚ ਬਣਾਈ ਜਾਂਦੀ ਹੈ?
ਐਂ ਤਾਂ ਨਹੀਂ ਪਤਾ ਜੀ। ਇਹ ਤਾਂ ਮੈਨੂੰ
ਚਲੋ।
ਇਹ ਦਿਨ ਵਾਸਤੇ ਅੰਮ੍ਰਿਤ ਛਕਾਇਆ ਸੀ ਗੁਰੂ ਗੋਬਿੰਦ ਸਿੰਘ ਨੇ।
ਵਿਸਾਖੀ ਵੀਰੇ ਖਾਲਸਾ ਸਾਜਨਾ ਦਿਵਸ ਹੈ ਇਹ, ਇਸ ਤਰ੍ਹਾਂ ਇਸ ਕਰਕੇ ਆ ਜ਼ਿਆਦਾ ਕੁਛ ਇਹਨੂੰ ਬੱਚੇ ਆ।
ਵਿਸਾਖੀ ਆਪਣੇ ਆਪਣੇ ਕਣਕ ਦਾ ਸੀਜ਼ਨ ਆ, ਕਣਕ ਜਦੋਂ ਆ ਜਾਂਦੀ ਨਾ, ਉਹ ਲੋਕ ਵਿਸਾਖੀ ਬਣਾਉਂਦੇ ਆ। ਜਦੋਂ ਆਪਣੇ ਹਾੜੀ ਸਾਉਣੀ ਆ ਜਾਂਦੀ
ਸਿੱਖਾਂ ਦਾ ਇਤਿਹਾਸ ਜੁੜਿਆ ਹੋਇਆ ਵਿਸਾਖੀ ਨਾਲ, ਉਹਦਾ
ਇਤਿਹਾਸ ਜੁੜਿਆ ਹੋਇਆ, ਇਸ ਕਰਕੇ ਵਿਸਾਖੀ ਮਨਾਈ ਜਾਂਦੀ ਆ ਤਾਂ ਕਿ ਲੋਕ।
ਸਿੱਖਾਂ ਦਾ ਕੀ ਇਤਿਹਾਸ ਹੈ?
ਸਿੱਖਾਂ ਦਾ ਇਤਿਹਾਸ ਕੀ ਸੀ? ਸਿੱਖਾਂ ਦਾ ਇਤਿਹਾਸ ਯਾਰ ਇਸ ਬਾਰੇ ਨਹੀਂ ਨੌਲੇਜ ਹੈਗੀ ਵੀਰੇ।
ਪਤਾ ਨਹੀਂ ਵੀਰੇ ਯਾਰ ਮੈਨੂੰ ਤਾਂ।
ਇੱਥੇ ਕੀ ਸੋਚ ਕੇ ਆਏ ਹੋ?
ਅਸੀਂ ਤਾਂ ਵੈਸੇ ਹੀ ਆਏ ਵੀਰੇ ਗੁਰੂ ਦੇ।
ਬਹੁਤ ਵਧੀਆ ਗੱਲ ਹੈ, ਗੁਰੂ ਦੇ ਦਰਸ਼ਨ ਕਰਨੇ ਬਹੁਤ ਜ਼ਰੂਰੀ ਹੈ। ਕਿਉਂ?
ਬਾਕੀ ਨਾ ਇੰਨਾ ਇਤਿਹਾਸ ਨਹੀਂ ਪਤਾ ਜੀ ਸਾਨੂੰ।
ਤੁਹਾਨੂੰ ਲੱਗਦਾ ਵੀ ਤੁਹਾਨੂੰ ਇਤਿਹਾਸ ਪਤਾ ਹੋਣਾ ਚਾਹੀਦਾ?
ਹਾਂਜੀ, ਹੋਣਾ ਤਾਂ ਚਾਹੀਦਾ। ਹਾਂਜੀ।
ਅਫਸੋਸ ਹੈ ਵੀ ਤੁਹਾਨੂੰ ਨਹੀਂ ਪਤਾ।
ਹਾਂਜੀ, ਅਫਸੋਸ।
ਹੱਸ ਨਹੀਂ।
ਖਾਲਸੇ ਦਾ ਜਨਮ ਦਿਨ ਹੈ ਜੀ ਅੱਜ।
ਖਾਲਸੇ ਨੂੰ ਜਨਮ ਦਿਨ ਦਾ ਕੀ ਭਾਵ?
ਇੰਨਾ ਪਤਾ ਨਹੀਂ।
ਕੀ ਮਤਲਬ ਹੈ ਖਾਲਸੇ ਦਾ ਜਨਮ ਦਿਨ? ਅੱਜ ਵਾਲੇ ਦਿਨ ਕੀ ਹੋਇਆ ਸੀ?
ਅੱਜ ਪਤਾ ਨਹੀਂ ਇੰਨਾ।
ਵਧੀਆ ਭਰਾਵਾ, ਮੈਂ ਐਂ ਤਾਂ ਮੈਨੂੰ ਵੀ ਨਹੀਂ ਪਤਾ ਐਨਾ ਪਤਾ, ਮੈਨੂੰ ਪਤਾ ਹੀ ਨਹੀਂ, ਤੈਨੂੰ ਆਖੀ ਦਾ ਜਾਣਾ।
ਨਹੀਂ ਨਹੀਂ, ਕੀ ਤੈਨੂੰ ਜੇ ਨਹੀਂ ਪਤਾ ਤਾਂ ਪਤਾ ਤਾਂ ਹੋਣਾ ਚਾਹੀਦਾ ਨਾ।
ਹਾਂ।
ਤੇ ਸਾਡੇ ਤੋਂ ਪੁੱਛ ਲਓ ਫਿਰ।
ਫਿਰ ਦੱਸ ਦੋ।
ਭੱਜ ਕਦ ਰਹੇ ਹੋ?
ਉਹੀ।
ਸ਼ਰਮ ਆਉਂਦੀ ਕੈਮਰੇ ਅੱਗੇ?
ਹਾਂ।
ਅੱਜ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ ਸੀ। ਗੁਰੂ ਗੋਬਿੰਦ ਸਿੰਘ ਨੇ ਖਾਲਸੇ ਨੂੰ ਅੰਮ੍ਰਿਤ ਛਕਾਇਆ ਸੀ ਤੇ ਖਾਲਸਾ ਬਣਾਇਆ ਸੀ ਅਨੰਦਪੁਰ ਸਾਹਿਬ ਵਿਖੇ। ਹੋਰ ਪੁੱਛੇ ਤਾਂ ਦੱਸੋਗੇ ਨਾ?
ਹਾਂ ਜੀ।
ਤੁਹਾਨੂੰ ਪਤਾ ਹੋਣਾ ਚਾਹੀਦਾ ਨਾ ਇਤਿਹਾਸ?
ਹਾਂ ਜੀ।
Vaisakhi ਕਿਉਂ ਮਨਾਈ ਜਾਂਦੀ ਹੈ?
ਬਹੁਤ ਵਧੀਆ ਮਨਾਈ ਜਾਂਦੀ ਹੈ ਜੀ।
ਕਿਉਂ ਮਨਾਈ ਜਾਂਦੀ ਹੈ? ਕੀ ਹੋਇਆ ਸੀ ਅੱਜ ਵਾਲੇ ਦਿਨ? ਗੁਰੂ ਗੋਬਿੰਦ ਸਿੰਘ ਨੇ ਐਸਾ ਕੀ ਕਾਰਜ ਕੀਤਾ ਸੀ ਜਿਸ ਦੀ ਖੁਸ਼ੀ 'ਚ ਮਨਾਈ?
ਬੋਲੋ ਤੁਸੀਂ, ਬੋਲੋ।
vaisakhi ਕਿਉਂ ਮਨਾਈ ਜਾਂਦੀ ਹੈ?
ਯਾਰ vaisakhi ਯਾਰ ਹੁਣ ਇਹਦਾ ਨਹੀਂ ਹਿਸਾਬ 'ਚ ਗੱਲ ਯਾਰ ਭਰਾਵਾ।
Vaisakhi ਤੇ ਅੰਮ੍ਰਿਤ ਸੰਚਾਰ ਹੋਇਆ ਸੀ ਅੱਜ ਦੇ ਦਿਨ ਸਿੱਖ ਧਰਮ 'ਚ, ਹਨਾ? ਤਾਂ ਹੀ ਅੰਮ੍ਰਿਤ ਸੰਚਾਰ ਹੋਇਆ ਸੀ ਅੱਜ ਦੇ ਦਿਨ। ਤਾਂ
ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਸਥਾਨ ਕੀਤਾ ਸੀ।
ਬਣਾਉਂਦੇ ਜੀ ਕਣਕਾਂ ਦੀ
ਸਥਾਪਨਾ ਹੋਈ ਸੀ ਅੱਜ ਦੇ ਦਿਨ।
ਖਾਲਸਾ ਪੰਥ ਦੀ ਹੋਈ ਸੀ।
ਖਾਲਸੇ ਪੰਥ ਦੀ, ਗੁਰੂ ਗ੍ਰੰਥ ਸਾਹਿਬ ਦੀ ਅੱਜ ਦੇ ਦਿਨ ਪਹਿਲੇ ਦਿਨ ਸੰਚਾਰ ਕੀਤਾ ਸੀ।
ਅੰਮ੍ਰਿਤ ਖਾਲਸਾ ਪੰਥ ਦੀ ਸਥਾਪਨਾ ਹੋਈ
ਸੰਚਾਰ ਕੀਤਾ।
ਕੀ ਕਹਿਣਾ ਚਾਹੁੰਦੇ ਵੀ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਕਿ ਖਾਲਸਾ ਪੰਥ
ਖਾਲਸੇ ਦੀ ਵੀ ਸਥਾਪਨਾ ਹੋਈ?
ਨਹੀਂ, ਖਾਲਸਾ ਪੰਥ ਦੀ ਸਥਾਪਨਾ ਹੋਈ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਅੱਜ ਦੇ ਦਿਨ।
ਅਨੰਦਪੁਰ ਸਾਹਿਬ।
ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਹੋਈ ਸੀ। ਇੱਕ ਕਣਕਾਂ ਆ ਗਈਆਂ ਜੀ, ਕਣਕਾਂ ਨੂੰ ਮੁੱਖ ਰੱਖਦੇ ਹੋਏ ਕਿਸਾਨਾਂ ਦਾ ਫੇਵਰੇਟ ਤਿਉਹਾਰ ਆ ਵਿਸਾਖੀ ਦਾ।
ਵਿਸਾਖੀ ਖਾਲਸੇ ਦਾ ਜਨਮ ਦਿਹਾੜਾ ਹੈ। 1699 ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ 80,000 ਦਾ ਇਕੱਠ ਹੋਇਆ ਸੀ ਉੱਥੇ, ਗੁਰੂ ਪੰਜ ਸਿਰ ਮੰਗੇ ਸੀ ਗੁਰੂ ਜੀ ਨੇ, ਉੱਥੋਂ ਫਿਰ ਸ਼ੁਰੂ ਹੋਇਆ ਸੀ ਵਿਸਾਖੀ ਦੇ ਦਿਨ।
ਵਿਸਾਖੀ ਜੀ ਸਾਡੇ ਗੁਰੂਆਂ ਪੀਰਾਂ ਦਾ ਤਿਉਹਾਰ ਹੈ। ਇਹ ਕਣਕ ਦੀ ਵਾਢੀ ਦੀ ਖੁਸ਼ੀ ਵਿੱਚ ਮਨਾਈ ਜਾਂਦੀ ਹੈ। ਇਸ ਦਿਨ ਗੁਰੂ ਗੋਬਿੰਦ ਸਿੰਘ ਨੇ ਸਿੱਖ ਸਥਾਪਨਾ ਦਿਵਸ ਦੀ ਸਥਾਪਨਾ ਕੀਤੀ ਸੀ ਜੀ।
ਗੁਰੂ ਖਾਲਸਾ ਪੰਥ ਦੀ ਸਥਾਪਨਾ ਹੋਈ ਸੀਗੀ ਉਸ ਦਿਨ।
ਵਿਸਾਖੀ ਕਿਉਂ ਮਨਾਈ ਜਾਂਦੀ ਹੈ?
ਖਾਲਸਾ ਦਿਵਸ, ਖਾਲਸਾ
ਖਾਲਸਾ ਦਿਵਸ ਦਾ ਕੀ ਮਤਲਬ? ਅੱਜ ਕੀ ਹੋਇਆ?
ਖਾਲਸੇ ਦਾ ਜਨਮ ਹੋਇਆ ਸੀ ਅੱਜ ਦਿਨ।
ਵਿਸਾਖੀ ਦਾ ਕੀ ਇਤਿਹਾਸ ਹੈ ਜੀ? ਵਿਸਾਖੀ ਕਿਉਂ ਮਨਾਈ ਜਾਂਦੀ ਹੈ?
ਵਿਸਾਖੀ ਬਾਬਾ ਜੀ ਖਾਲਸੇ ਦਾ ਪ੍ਰਕਾਸ਼ ਰੂਪ ਹੈ। ਇਸ ਦਿਨ ਖਾਲਸੇ ਦੀ ਸਾਜਨਾ ਹੋਈ ਸੀ।
ਵਿਸਾਖੀ ਬਈ ਗੁਰੂਆਂ ਦੇ ਨਾਂ ਤੇ ਮਨਾਈ ਜਾਂਦੀ ਹੈ।
ਕੀ ਕੀਤਾ ਸੀ ਅੱਜ ਵਾਲੇ ਦਿਨ, ਕੀ ਖਾਸ ਹੋਇਆ ਸੀ?
ਖਾਸ ਤੇ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਗੁਰੂਆਂ ਨੇ ਆ ਕੇ ਉਹ ਲੈਤਾ ਸੀ, ਦਮ ਲੈਤਾ ਸੀ।
ਉਹ ਦਮਦਮਾ ਸਾਹਿਬ ਦਾ ਤਾਂ ਜਗ੍ਹਾ ਦੀ ਨਾਮ ਹੈ ਨਾ। ਅੱਜ ਵਾਲੇ ਦਿਨ ਵਿਸਾਖੀ ਕਿਉਂ ਮਨਾਈ
ਸਾਹਿਬ ਫੇਰ ਹੀ ਪਿਆ ਬਈ ਜਿੱਥੇ ਆ ਕੇ ਦਮ ਲੈਤਾ ਸੀ।
ਦਮਦਮਾ ਸਾਹਿਬ ਦੀ ਗੱਲ ਹੋ ਗਈ, ਵਿਸਾਖੀ ਕਿਉਂ ਮਨਾਈ ਜਾਂਦੀ ਹੈ ਸਿੱਖ ਧਰਮ ਦੇ ਵਿੱਚ?
ਵਿਸਾਖੀ ਵੀ ਗੁਰੂਆਂ ਦੇ ਸ਼ਹੀਦੀਆਂ ਬਾਰੇ ਮਨਾਈ ਜਾਂਦੀ ਹੈ ਵੀ ਉਹਨਾਂ ਦੀ ਯਾਦਗਾਰੀ ਬਣੇ ਤੇ ਉਹਨਾਂ ਨੂੰ ਲੋਕ ਯਾਦ ਕਰਨ।
ਵਿਸਾਖੀ ਇਹ ਗੁਰੂਆਂ ਨੇ ਜਿਹੜੇ ਆਪਣੇ ਗੋਬਿੰਦ ਸਿੰਘ ਜੀ ਆ, ਉਹਨਾਂ ਨੇ ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਉਹਦੇ ਸੰਬੰਧ ਵਿੱਚ ਬਣਾਈ ਸੀ।
ਵਿਸਾਖੀ ਗੁਰੂ ਗ੍ਰੰਥ ਸਿੰਘ ਦੇ ਕਰਕੇ ਮਨਾਈ ਜਾਂਦੀ ਸੀ, ਸਾਜਨਾ ਕਰਕੇ ਗੁਰੂ ਗੋਬਿੰਦ ਸਿੰਘ
ਸਾਜਨਾ ਕਾਹਦੀ ਕੀਤੀ?
ਗੁਰੂ ਗੋਬਿੰਦ ਸਿੰਘ ਜੀ ਨੇ
ਖਾਲਸਾ ਸਿੰਘ ਨੇ ਕਾਹਦੀ ਸਾਜਨਾ ਕੀਤੀ ਸੀ?
ਖਾਲਸਾ ਪੰਥ ਜੀ।
ਕਿੱਥੇ ਕੀਤੀ ਸੀ?
ਇਹ ਅਨੰਦਪੁਰ ਸਾਹਿਬ ਜੀ।
ਗੁਰੂ ਗੋਬਿੰਦ ਸਿੰਘ ਜੀ ਨੇ ਅੱਜ ਆਪਾਂ ਨੂੰ ਵਿਸਾਖੀ ਤੇ ਅੰਮ੍ਰਿਤ ਛਕਾਇਆ ਸੀਗਾ ਜੀ। ਸਿੱਖ ਪੰਥ ਦੀ ਸਥਾਪਨਾ ਕੀਤੀ ਸੀ ਅੱਜ।
ਖਾਲਸੇ ਪੰਥ ਦੀ ਸਾਜਨਾ ਕੀਤੀ, ਖੰਡੇ ਬਾਤੇ ਦਾ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਿਆ ਜੀ ਤੇ ਸਾਨੂੰ ਖਾਲਸਾ ਦਿਵਸ ਬਣਾਉਣ ਦੀ ਸਥਾਪਨਾ ਦਿੱਤੀ, ਸਾਨੂੰ ਖਾਲਸਾ ਦਿਨ ਦਿਹਾੜਾ ਦਿੱਤੇ ਸਮਰਪਿਤ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ। ਮਾਤਾ ਗੁਜਰੀ ਜੀ ਨੇ ਉਹਨਾਂ ਦੀ ਝੋਲੀ ਲਿਆ ਕੇ ਉਹ ਪਤਾਸਿਆਂ ਦੇ ਪਾਏ ਸੀਗੇ ਖੰਡੇ ਬਾਤੇ ਦਾ ਅੰਮ੍ਰਿਤ ਤਿਆਰ ਕਰਨ ਲਈ, ਉਹਨਾਂ ਨੇ ਖੰਡੇ ਬਾਤੇ ਦੀ ਦੇਗ ਦਿੱਤੀ ਤੇ ਪੰਜ ਪਿਆਰਿਆਂ ਦੀ ਸਥਾਪਨਾ ਕੀਤੀ ਸੀ। ਸਾਨੂੰ ਹੁਕਮ ਦਿੱਤੇ ਪੰਜ ਪਿਆਰੇ ਅੱਜ ਤੋਂ ਸਾਰੇ ਹੁਕਮ ਮੰਨਣਗੇ।
ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ ਛੋਟੀ ਜਿਹੀ ਉਮਰ ਦਾ ਇਹ ਨੌਜਵਾਨ ਹੈ, ਜਿੱਥੇ ਇੰਨੇ ਨੌਜਵਾਨਾਂ ਨੂੰ ਵਿਸਾਖੀ ਦੇ ਮੇਲੇ ਤੇ ਇਹ ਨਹੀਂ ਪਤਾ ਕਿ ਅਸੀਂ ਕਿਉਂ ਆਏ ਹਾਂ, ਸਾਡਾ ਵਿਸਾਖੀ ਦੇ ਮੇਲੇ ਦੇ ਵਿੱਚ ਸਿੱਖਾਂ ਦਾ ਕੀ ਇਤਿਹਾਸ ਹੈ। ਉੱਥੇ ਇਸ ਨੌਜਵਾਨ ਮੁੰਡੇ ਨੇ ਬਾਖੂਬੀ ਦੱਸਿਆ ਕਿ ਅੱਜ ਵਾਲੇ ਦਿਨ 1699 ਈਸਵੀ ਦੇ ਵਿੱਚ ਕੀ ਕੀ ਹੋਇਆ ਸੀ।